ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਮਾਲ ਡੰਗਰ ਵੀ ਜਿਹੜਾ ਹੁਣ ਲੋਕ ਆਪਣਾ ਨਾਲ ਲੈ ਕੇ ਜਾ ਰਹੇ ਨੇ। ਤਾਂ ਇਹ ਸਰਹੱਦੀ ਪਿੰਡਾਂ ਦੇ ਲੋਕ ਨੇ, ਹੁਸੈਨੀ ਵਾਲਾ ਸਰਹੱਦ ਦੇ ਨਾਲ ਲੱਗਦੇ ਪਿੰਡ ਨੇ, ਜਿਹੜੇ ਜਿਹੜੇ ਪਿੰਡਾਂ ਦੇ ਵਿੱਚੋਂ ਇਹ ਲੋਕ ਹੁਣ ਆਪਣਾ ਸਮਾਨ ਲੈ ਕੇ ਜਾ ਰਹੇ ਨੇ। ਤੁਹਾਡੇ ਪਿੰਡਾਂ ਦੇ ਵਿੱਚ ਕਿੰਨਾ ਕੁ ਜੰਗ ਦਾ ਮਾਹੌਲ ਬਣਿਆ?
ਪਿੰਡਾਂ 'ਚ ਹੁਣ ਬਹੁਤ ਹੀ ਯਾਰ ਕੰਮ ਖਤਰਾ ਹੈ, ਕੱਢੀ ਆਉਂਦੇ ਨੇ ਸਾਰੇ ਲੋਕਾਂ ਨੂੰ।
ਦਿਨ ਬ ਦਿਨ ਖਤਰਾ ਵੱਧਦਾ ਹੀ ਜਾ ਰਿਹਾ।
ਬਹੁਤ ਹਾਲਾਤ ਮਾੜੇ ਨੇ।
ਜਿਹੜੇ ਅੱਜ ਘਰ ਛੱਡ ਕੇ ਜਾ ਰਹੇ ਨੇ, ਜਿਹੜੇ ਅੱਜ ਘਰੋਂ ਬੇਘਰ ਹੋ ਕੇ ਜਾ ਰਹੇ ਨੇ, ਉਹਨਾਂ ਵਾਸਤੇ ਜੀ ਲੱਗ ਚੁੱਕਾ। ਅੱਗੇ ਜਾ ਕੇ ਕਿੱਥੇ ਨਾ ਗੁਜ਼ਾਰਾ ਕਰਨਾ, ਕਿੱਥੇ ਨਹੀਂ ਕਰਨਾ, ਉਹ ਪਰਮਾਤਮਾ ਜਾਣਦਾ।
ਜਦੋਂ ਵੀ ਜੰਗ ਲੱਗੇਗੀ ਤਾਂ ਨੁਕਸਾਨ ਤਾਂ ਹੋਏਗਾ ਹੀ ਨਾ, ਇਹਦੀ ਪੂਰਤੀ ਬਹੁਤ ਮੁਸ਼ਕਲ ਹੋਏਗੀ। ਅਸੀਂ ਤਾਂ ਕਹਾਂਗੇ ਕਿ ਜੰਗ ਨਾ ਹੀ ਲੱਗੇ, ਕਿਉਂਕਿ ਲੋਕ ਜਿਹੜੇ ਨੇ ਉੱਜੜ ਕੇ ਆਉਂਦੇ ਪਏ ਨੇ, ਉਹਨਾਂ ਦਾ ਬਾਅਦ ਚ ਟਿਕਾਣਾ ਬਣਾਉਣਾ ਬਹੁਤ ਮੁਸ਼ਕਲ ਹੋ ਜਾਏਗਾ।
ਜਿਹੜਾ ਫਿਰੋਜ਼ਪੁਰ ਦਾ ਸਰਹੱਦੀ ਏਰੀਆ, ਕਦੇ ਪਾਣੀ ਦੀ ਮਾਰ, ਕਦੇ ਜੰਗ ਦੀ ਮਾਰ, ਇਹਨਾਂ ਪਿੰਡਾਂ ਨੂੰ ਲੋਕਾਂ ਨੂੰ ਤਕਰੀਬਨ ਹੀ ਸਾਲ 2 ਸਾਲ ਬਾਅਦ ਮਾਰ ਝੱਲਣੀ ਪੈਂਦੀ ਹੈ। ਉਸ ਤੋਂ ਬਾਅਦ ਇਹਨਾਂ ਲੋਕਾਂ ਦੀ ਕੋਈ ਮਗਰ ਪੈਰਵਾਈ ਔਰ ਹੈਲਪ ਨਹੀਂ ਕੀਤੀ ਜਾਂਦੀ। ਸਿਰਫ ਉਨੀ ਦੇਰ ਹੀ ਹੁੰਦੀ ਹੈ ਜਿੰਨੀ ਦੇਰ ਹਾਲਾਤ ਖਰਾਬ ਨੇ।
ਇਹ ਲੱਗਣੀ ਕਦੀ ਵੀ ਨਹੀਂ ਲੱਗਣੀ ਚਾਹੀਦੀ ਜੰਗ।
ਆਪਰੇਸ਼ਨ ਸਿੰਦੂਰ ਤੋਂ ਬਾਅਦ ਜੰਗ ਦਾ ਮਾਹੌਲ ਬਣ ਚੁੱਕਾ। ਅਸੀਂ ਇਸ ਵੇਲੇ ਫਿਰੋਜ਼ਪੁਰ ਦੇ ਉਸ ਸਰਹੱਦੀ ਪਿੰਡ ਦੇ ਵਿੱਚ ਮੌਜੂਦ ਆ, ਜਿਹੜਾ ਪਿੰਡ ਮਹਿਜ ਜ਼ੀਰੋ ਲਾਈਨ ਤੋਂ 1 ਕਿਲੋਮੀਟਰ ਦੀ ਦੂਰੀ ਹੈ ਤੇ ਆ, ਔਰ ਇਹ ਸੜਕ ਹੁਸੈਨੀ ਵਾਲਾ ਸਰਹੱਦ ਨੂੰ ਜਾਂਦੀ ਆ। ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾਉਣੇ ਆ, ਸਰਹੱਦੀ ਪਿੰਡਾਂ ਦੇ ਲੋਕ ਆਪਣਾ ਸਮਾਨ ਲੈ ਕੇ ਟਰਾਲੀਆਂ ਦੇ ਵਿੱਚ ਸੁਰੱਖਿਅਤ ਜਗ੍ਹਾ ਦੇ ਵਿੱਚ ਜਾ ਰਹੇ ਨੇ। ਤਾਂ ਗੱਲਬਾਤ ਕਰਦੇ ਉਹਨਾਂ ਲੋਕਾਂ ਦੇ ਨਾਲ। ਭਾਜੀ, ਨਾਮ ਕੀ ਹੈ ਤੁਹਾਡਾ ਜੀ? ਕੀ ਨਾਮ ਹੈ ਤੁਹਾਡਾ?
ਲਹਿਰ ਸਿੰਘ ਜੀ।
ਪਿੰਡ ਕਿਹੜਾ ਜੀ ਆਪਣਾ?
ਪਿੰਡ ਰਾਜੋਕੇ।
ਰਾਜੋ ਪਿੰਡ ਹੈਗਾ। ਕੀ ਲੱਗਦਾ ਕਿ ਪਿੱਛੇ ਤੁਹਾਡੇ ਪਿੰਡਾਂ ਦੇ ਵਿੱਚ ਕਿੰਨਾ ਕੁ ਜੰਗ ਦਾ ਮਾਹੌਲ ਬਣਿਆ?
ਪਿੰਡਾਂ 'ਚ ਹੁਣ ਬਹੁਤ ਹੀ ਯਾਰ ਕੰਮ ਖਤਰਾ ਹੈ, ਕੱਢੀ ਆਉਂਦੇ ਨੇ ਸਾਰੇ ਲੋਕਾਂ ਨੂੰ। ਹਾਂ। ਹੋਰ
ਸਾਰਾ ਪਿੰਡ ਨਿਕਲ ਗਿਆ?
ਸਾਰਾ ਨਿਕਲਿਆ ਵੀ ਹੈ ਤੇ ਨਿਕਲੇ ਵੀ ਆਉਂਦੇ ਨੇ।
ਕਿੰਨੇ ਕੁ ਪਿੰਡ ਇੱਧਰ ਹੈਗੇ ਆ?
10-12 ਪਿੰਡ ਦੇ ਘੇਰੇ 'ਚ ਨੇ।
ਘੇਰੇ 'ਚ ਆ। ਤੇ ਤੁਸੀਂ ਹੁਣ ਇਸ ਵੇਲੇ ਸਮਾਨ ਲੈ ਕੇ ਲੱਗੇ, ਹੁਣ ਸ਼ਾਮ ਪੈ ਗਈ ਆ।
ਸ਼ਾਮ ਪੈ ਗਈ, ਉਹ ਜਿਹੜਾ ਆ ਗਿਆ ਆ ਗਿਆ, ਬਾਕੀ ਉਹਨਾਂ ਮੁੜ ਕੇ ਬੰਦ ਕਰ ਦੇਣਾ ਐਡ, ਕੱਲ ਨੂੰ ਫੇਰ ਆਉਣਗੇ।
ਕੱਲ ਫੇਰ ਆਉਣਗੇ।
ਹਾਂ, ਅਜੇ ਬੜੇ ਲੋਕ ਹੈਗੇ ਨੇ, ਪਰ ਹੌਲੀ ਹੌਲੀ ਨਿਕਲੇ ਆਉਂਦੇ ਨੇ। ਨਿਕਲਣਾ ਪੈਣਾ ਉਹਨਾਂ ਨੂੰ, ਕਿਉਂ ਪਿੰਡ ਘੇਰੇ 'ਚ ਹੈ ਨਾ, 10-12 ਪਿੰਡ ਹੈਗੇ ਨੇ। ਹਾਂ, ਤਾਂ ਕਰਕੇ ਫਿਰ ਇਹ ਇੱਕੇ ਦਮ ਉਹਨਾਂ ਦਾ ਫਿਰ ਇਹ ਹੈੜ ਬੰਦ ਕਰ ਦਿੰਦੇ ਰਾਤ ਨੂੰ, ਤੇ ਉਧਰੋਂ ਫਿਰ ਉਹਨਾਂ ਆਉਣ ਨਹੀਂ ਦੇਣਾ।
ਆਪ ਅੰਦਰ ਲੰਘਣ ਦਿੰਦੇ ਉਧਰਲੇ ਪਾਸੇ?
ਆਮ ਤਾਂ ਹੁਣ ਲੱਗੇ ਆਉਂਦੇ ਨੇ ਲੋਕ, ਆਵੇ ਹੁਣ ਵਾਧੂ ਲੱਗੇ ਆਉਂਦੇ ਨੇ, ਤੇ ਜਦੋਂ ਫਿਰ ਹਨੇਰਾ ਹੋ ਗਿਆ ਉਹਨਾਂ ਪੁਲ ਬੰਦ ਕਰ ਦੇਣਾ, ਫਿਰ ਉਹਨਾਂ ਲੰਘਣ ਨਹੀਂ ਦੇਣਾ। ਫਿਰ ਕੱਲ ਨੂੰ ਭਾਵੇਂ ਆ ਸਕਦੇ ਨੇ, ਅੱਜ ਨਹੀਂ ਆ ਸਕਦੇ।
ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਮਾਲ ਡੰਗਰ ਵੀ ਜਿਹੜਾ ਹੁਣ ਲੋਕ ਆਪਣਾ ਨਾਲ ਲੈ ਕੇ ਜਾ ਰਹੇ ਨੇ। ਤਾਂ ਇਹ ਸਰਹੱਦੀ ਪਿੰਡਾਂ ਦੇ ਲੋਕ ਨੇ, ਹੁਸੈਨੀ ਵਾਲਾ ਸਰਹੱਦ ਦੇ ਨਾਲ ਲੱਗਦੇ ਪਿੰਡ ਨੇ, ਜਿਹੜੇ ਜਿਹੜੇ ਪਿੰਡਾਂ ਦੇ ਵਿੱਚੋਂ ਇਹ ਲੋਕ ਹੁਣ ਆਪਣਾ ਸਮਾਨ ਲੈ ਕੇ ਜਾ ਰਹੇ ਨੇ। ਤਾਂ ਇੱਧਰ ਤੁਹਾਨੂੰ ਤਸਵੀਰਾਂ ਦਿਖਾਉਣੇ, ਸਾਡੇ ਨਾਲ ਕੁਝ ਲੋਕ ਹੋਰ ਮੌਜੂਦ ਆ, ਜਿਹੜੇ ਲੋਕ ਪਿੰਡ ਬਾਰੇਕੇ ਦੇ ਰਹਿੰਦੇ ਨੇ ਔਰ ਇਹ ਪਿੰਡ ਬਾਰੇਕੇ ਮਹਿਜ ਸਰਹੱਦ ਤੋਂ 1 ਕਿਲੋਮੀਟਰ ਦੀ ਦੂਰੀ ਤੇ ਆ। ਭਾਜੀ, ਕੀ ਨਾਮ ਕੀ ਤੁਹਾਡਾ ਜੀ?
ਸ਼ਰਨਜੀਤ ਸਿੰਘ ਜੀ।
ਸ਼ਰਨਜੀਤ ਸਿੰਘ ਜੀ, ਜਿੱਦਾਂ ਹੁਣ ਜੰਗ ਦਾ ਮਾਹੌਲ ਬਣਿਆ ਹੋਇਆ, ਕੀ ਲੱਗਦਾ?
ਦੇਖੋ ਜੀ, ਜੰਗ ਦਾ ਮਾਹੌਲ ਬਣਿਆ ਹੈ, ਖਤਰੇ ਤੇ ਲੱਗਦਾ ਹੀ ਹੈ। ਜਿਹੜੀ ਚਲੋ ਸਾਨੂੰ ਤਾਂ ਹਜੇ ਅਸੀਂ ਹਜੇ ਨਹੀਂ ਡਰਦੇ ਪਏ। ਫਿਲਹਾਲ ਜਦੋਂ ਵੀ ਜੰਗ ਲੱਗੇਗੀ ਤਾਂ ਨੁਕਸਾਨ ਤਾਂ ਹੋਏਗਾ ਹੀ ਨਾ, ਔਰ ਇਹਦੀ ਪੂਰਤੀ ਬਹੁਤ ਮੁਸ਼ਕਲ ਹੋਏਗੀ। ਅਸੀਂ ਤਾਂ ਕਹਾਂਗੇ ਕਿ ਜੰਗ ਨਾ ਹੀ ਲੱਗੇ, ਕਿਉਂਕਿ ਲੋਕ ਜਿਹੜੇ ਨੇ ਉੱਜੜ ਕੇ ਆਉਂਦੇ ਪਏ ਨੇ, ਉਹਨਾਂ ਦਾ ਬਾਅਦ ਚ ਟਿਕਾਣਾ ਬਣਾਉਣਾ ਬਹੁਤ ਮੁਸ਼ਕਲ ਹੋ ਜਾਏਗਾ।
1991 ਦੇ ਵਿੱਚ, 1999 ਦੇ ਵਿੱਚ ਜਦੋਂ ਕਾਰਗਿਲ ਦੀ ਜੰਗ ਲੱਗੀ ਸੀ ਤਾਂ ਇਸ ਪਿੰਡ ਦੇ ਵਿੱਚ ਕਾਫੀ ਕਹਿੰਦੇ ਆਰਮੀ ਬਹਿ ਗਈ ਸੀਗੀ।
ਹਾਂਜੀ, ਉਦੋਂ ਪੂਰੀ ਆਰਮੀ ਬਹਿ ਗਈ ਜੋ ਕਾਰਗਿਲ ਲੜਾਈ, ਪਰ ਲੇਕਿਨ ਕੋਈ ਇੱਥੋਂ ਇਹ ਨਹੀਂ ਹਲਚਲ ਨਹੀਂ ਸੀ ਹੋਈ, ਨਾ ਹੀ ਆਰਮੀ ਨੇ ਕਿਸੇ ਨੂੰ ਉਠਾਇਆ ਸੀ। ਬਾਕੀ ਉਦੋਂ ਵੀ ਲੋਕ ਇੱਥੇ ਬੈਠੇ ਸੀ। ਚਲੋ ਦਰਿਆ ਤੋਂ ਪਾਰ ਵਾਲਿਆਂ ਦੀ ਮਜਬੂਰੀ ਬਣ ਜਾਂਦੀ ਹੈ ਕਿ ਜੇ ਜੰਗ ਦਾ ਮਾਹੌਲ, ਜੰਗ ਲੱਗ ਜਾਂਦੀ ਹੈ ਤਾਂ ਉਹਨਾਂ ਦਾ ਨਿਕਲਣ ਨੂੰ ਕੋਈ ਰਸਤਾ ਹੀ ਨਹੀਂ ਹੈ। ਇੱਕੋ ਹੀ ਰਸਤਾ ਹੈ ਜਿਹੜਾ ਸਤਲੁਜ ਦਰਿਆ ਦਾ ਪੁਲ ਹੈ, ਉਹ ਪੁਲ ਬੰਦ ਹੋ ਜਾਂਦਾ, ਉਹਨਾਂ ਨੂੰ ਨਿਕਲਣ ਦਾ ਰਸਤਾ ਨਹੀਂ। ਇਸ ਕਰਕੇ ਉਹਨਾਂ ਨੂੰ ਜ਼ਿਆਦਾ ਹੀ ਦਿੱਕਤ ਹੁੰਦੀ ਹੈ।
ਤੁਹਾਡੇ ਪਿੰਡ 'ਚ ਵੀ ਕੋਈ ਲੋਕ ਜਿਹੜੇ ਉੱਠ ਕੇ ਜਾ ਰਹੇ ਕਿ ਨਹੀਂ?
ਨਹੀਂ, ਸਾਡੇ ਪਿੰਡ 'ਚ ਕੋਈ ਲੋਕ ਨਹੀਂ ਅਜੇ ਤੱਕ ਉੱਠ ਕੇ ਜਾ ਰਹੇ। ਹਜੇ ਪਾਰੋਂ ਹੀ, ਦਰਿਆ ਤੋਂ ਪਾਰ ਵਾਲੇ ਹੀ ਉੱਠ ਕੇ ਆ ਰਹੇ ਆ ਤੇ ਸਗੋਂ ਇੱਥੇ ਪਨਾਹ ਲੈ ਰਹੇ ਆ।
ਜਦੋਂ ਕਾਰਗਿਲ ਦੀ ਜੰਗ ਲੱਗੀ ਸੀ ਤਾਂ ਉਦੋਂ ਇਸ ਟਾਈਮ ਦੇ ਵਿੱਚ ਆਹ ਏਰੀਏ ਦੇ ਵਿੱਚ ਪਾਰੇਕੇ ਪਿੰਡ ਦੇ ਜਾਂ ਹੋਰ ਪਿੰਡਾਂ ਦੇ ਵਿੱਚ ਕਿੰਨੀ ਕੁ ਆਰਮੀ ਆ ਕੇ ਬਹਿ ਗਈ ਸੀ?
ਫੁੱਲ ਆਰਮੀ ਸੀ, ਫੁੱਲ ਆਰਮੀ ਸੀ। ਉਦੋਂ ਮੈਨ ਵਗੈਰਾ ਸਾਰੀਆਂ ਵਿਛਾ ਦਿੱਤੇ ਗਏ ਸੀ, ਟੈਂਕ ਵਗੈਰਾ ਵੀ ਲੱਗ ਗਈਆਂ ਸੀ, ਤੋਪਾਂ ਲੱਗ ਗਈਆਂ ਹੋਈਆਂ ਸੀ, ਸਾਰਾ ਕੁਝ।
ਮਾਈਨ ਕਿੰਨੇ ਕੁ ਦੂਰੀ ਤੇ ਵਿਛਾਏ ਸੀ ਉਦੋਂ?
ਮਾਈਨ ਤਕਰੀਬਨ ਇੱਥੋਂ ਬਾਰਡਰ ਦੇ ਨਾਲ ਜਦੋਂ ਬੰਨ ਹੈ ਜੀ, ਇੱਥੋਂ ਤਕਰੀਬਨ 2 ਕਿਲੋਮੀਟਰ ਹੋਣਾ, 2 ਕਿਲੋਮੀਟਰ ਦੇ ਅੱਗੇ ਜਿਹੜੀ ਦਰਿਆ ਦੇ ਨਾਲ ਨਾਲ ਮਾਈਨ ਵਿਛਾਤੇ ਸੀ।
ਮਾਈਨ ਵਿਛਾਤੇ ਸੀ। ਤੁਹਾਡਾ ਕੀ ਨਾਮ ਹੈ ਜੀ?
ਅਸ਼ੋਕ ਕੁਮਾਰ।
ਅਸ਼ੋਕ ਕੁਮਾਰ ਜੀ, ਕੀ ਲੱਗਦਾ ਕਿ ਜੰਗ ਦਾ ਮਾਹੌਲ ਬਣ ਚੁੱਕਾ ਹੈ, ਹੁਣ ਸਰਹੱਦੀ ਪਿੰਡਾਂ ਦੇ ਲੋਕ ਜਿਹੜੇ ਆ ਆਪਦਾ ਸਮਾਨ ਲੈ ਕੇ ਲੱਗੇ ਆਉਂਦੇ ਆ?
ਹਾਂਜੀ, ਲੱਗੇ ਆ ਨਾ ਲੱਗੇ, ਜਿਹੜੇ ਬਾਰਡਰ ਵਾਲੇ ਲੋਕ ਹੈ ਉਹਨਾਂ ਵਾਸਤੇ ਹੀ ਲੱਗ ਚੁੱਕਾ। ਜਿਹੜੇ ਅੱਜ ਘਰ ਛੱਡ ਕੇ ਜਾ ਰਹੇ ਨੇ, ਜਿਹੜੇ ਅੱਜ ਘਰੋਂ ਬੇਘਰ ਹੋ ਕੇ ਜਾ ਰਹੇ ਨੇ, ਉਹਨਾਂ ਵਾਸਤੇ ਹੀ ਲੱਗ ਚੁੱਕਾ। ਔਰ ਅੱਗੇ ਜਾ ਕੇ ਕਿੱਥੇ ਨਾ ਗੁਜ਼ਾਰਾ ਕਰਨਾ, ਕਿੱਥੇ ਨਹੀਂ ਕਰਨਾ, ਉਹ ਪਰਮਾਤਮਾ ਜਾਣਦਾ। ਕਿਉਂ ਹਾਲਾਤ ਇੱਥੋਂ ਬਹੁਤ ਜ਼ਿਆਦਾ ਖਤਰਨਾਕ, ਦਿਨ ਬ ਦਿਨ ਜਿਹੜੇ ਹਾਲਾਤ ਨੇ ਵਿਗੜਦੇ ਹੀ ਜਾ ਰਹੇ ਨੇ, ਕੋਈ ਮਤਲਬ ਸੁਧਰਦੇ ਨਹੀਂ ਆ ਰਹੇ ਗੇ, ਦਿਨ ਬ ਦਿਨ ਖਤਰਾ ਵੱਧਦਾ ਹੀ ਜਾ ਰਿਹਾ। ਹਾਂਜੀ।
ਇੱਕ ਬਜ਼ੁਰਗ ਮੌਜੂਦ ਹੈ, ਕੀ ਨਾਮ ਕੀ ਤੁਹਾਡਾ ਜੀ?
ਅਜਮੇਰ ਸਿੰਘ।
ਅਜਮੇਰ ਸਿੰਘ ਜੀ, 1971 ਦੀ ਇੱਕ ਜੰਗ ਲੱਗੀ ਸੀਗੀ ਔਰ ਇਹ ਕਹਿੰਦੇ ਵੀ ਇੱਥੇ ਪੁਲ ਵੀ ਤੋੜ ਦਿੱਤਾ ਗਿਆ ਸੀਗਾ, ਕੀ ਮਾਹੌਲ ਸੀ ਉਦੋਂ?
ਮਾਹੌਲ ਹੈਗਾ ਸੀ ਵੀ ਦਰਜਾ ਤੋੜ ਦਿੱਤਾ ਸੀ ਨਾ, ਪਾਕਿਸਤਾਨ ਬੇਗਾਨਾ ਲੰਘ ਆਵਣ ਤੇ ਜਹਾਜ਼ਾਂ ਦੀ ਲੜਾਈ ਸੀ, ਬੰਬ ਜਹਾਜ਼ ਵੀ ਲੜਦੇ ਵੇਖੇ ਨੇ। ਹੁਣ ਮਾਹੌਲ ਬਹੁਤ ਮਾੜਾ ਹੈ, ਦੁਨੀਆ ਖਬਾ ਹੁੰਦੀ ਵੀ ਸਮਾਨ ਕੱਢੀ ਜਾਂਦਾ, ਵਗਾ ਲਗਾ ਜਾਂਦਾ, ਕਿੱਥੇ ਗੁਜ਼ਾਰਾ ਕਰਨ ਦੇ, ਕਿੱਥੇ ਬਹਿਣ ਖਲੋਣ ਦੇ, ਇਹਨਾਂ ਕੋਈ ਮਾੜਾ ਸੋਚਣਾ ਚਾਹੀਦਾ ਫਿਰ। ਹਾਂਜੀ।
ਕੋਈ ਜ਼ਿਲ੍ਹਾ ਪ੍ਰਸ਼ਾਸਨ ਦੇ ਡੀਸੀ ਜਾਂ ਕੋਈ ਹੋਰ ਐਸਐਸਪੀ ਆਇਆ ਇਹਨਾਂ ਪਿੰਡਾਂ ਦੇ ਵਿੱਚ?
ਆਪਾਂ ਨਹੀਂ ਵੇਖਿਆ ਜਾਂਦਾ ਵੀ ਕੋਈ ਆਇਆ ਕਿ ਨਹੀਂ ਆਇਆ, ਆਪਾਂ ਨਹੀਂ ਵੇਖਿਆ, ਐਵੇਂ ਕਹਿ ਦੇ ਵੇਖੀਏ।
ਜਿਵੇਂ ਹੁਣ 1971 ਦੀ ਜੰਗ ਲੱਗੀ ਸੀ ਤੇ ਉਦੋਂ ਕਿੰਨਾ ਕੁ ਨੁਕਸਾਨ ਹੋ ਗਿਆ ਸੀਗਾ?
ਉਹ ਤਾਂ ਬਹੁਤ ਜ਼ਿਆਦਾ, ਕਣਕਾਂ ਖੜੀਆਂ ਦੇ ਵਿੱਚ ਮੈਨ ਲੱਗ ਗਿਆ ਸੀ, ਕਣਕਾਂ ਖੜੀਆਂ ਰਹੀਆਂ ਸੀ, ਕਣਕਾਂ ਵਿੱਚੇ ਖਰਾਬ ਹੋ ਗਈਆਂ ਸੀ, ਸਾਰਾ ਕੁਝ ਬਾਰਡਰ ਤੇ ਮਣੇ ਮਣੇ ਮੈਨ ਲੱਗੇ ਸੀ, ਸਾਰੀਆਂ ਖਰਾਬ ਹੋ ਗਈਆਂ ਸੀ ਕਣਕਾਂ।
ਬਹੁਤ ਜ਼ਿਆਦਾ ਨੁਕਸਾਨ ਹੋਇਆ ਸੀ।
ਤੇ ਜੇ ਹੁਣ ਜੰਗ ਲੱਗਦੀ ਹੈ ਤੇ ਹੁਣ ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡੇ ਨਾਲ, ਕਿਉਂਕਿ ਤੁਸੀਂ ਤਾਂ ਉਮਰ ਹੰਡਾਈ ਹੈ ਜੀ।
ਹੁਣ ਮਤਲਬ ਵੀ ਲੋਕਾਂ ਨੇ ਫਸਲ ਕਈਆਂ ਵੇਚ ਲਈ, ਕਈਆਂ ਦੇ ਵਿੱਚੇ ਪਈ ਏ ਤੇ ਅਗਲੇ ਫਸਲ ਛੱਡ ਕੇ ਦਾਣਾ ਫੱਕਾ ਲਈ ਜਾਂਦੇ, ਵਿੱਚੇ ਛੱਡੀ ਜਾਂਦਾ ਤੇ ਬਾਹਰ ਲੱਗੇ ਆਉਂਦੇ ਨੇ ਬਾਰਡਰ ਦੇ ਮਣੇ ਜਿਹੜੇ ਬੈਠੇ ਨੇ, ਬਹੁਤ ਹਾਲਾਤ ਮਾੜੇ ਨੇ ਤੇ ਆਪਦਾ ਆ ਟਾਈਮ ਬਾਹਰ ਕਰਨ ਦੇ ਪਾਸੇ।
ਜਿਹੜਾ ਫਿਰੋਜ਼ਪੁਰ ਦਾ ਸਰਹੱਦੀ ਏਰੀਆ, ਕਦੇ ਪਾਣੀ ਦੀ ਮਾਰ, ਕਦੇ ਜੰਗ ਦੀ ਮਾਰ, ਇਹਨਾਂ ਪਿੰਡਾਂ ਨੂੰ ਲੋਕਾਂ ਨੂੰ ਤਕਰੀਬਨ ਹੀ ਸਾਲ 2 ਸਾਲ ਬਾਅਦ ਮਾਰ ਝੱਲਣੀ ਪੈਂਦੀ ਹੈ। ਜਦੋਂ ਕੋਈ ਮਾਰ ਪੈਂਦੀ ਹੈ, ਉਦੋਂ ਇਹਨਾਂ ਦਾ ਪੈਰਵਾਈ ਥੋੜ੍ਹੀ ਬਹੁਤੀ ਕੀਤੀ ਜਾਂਦੀ ਹੈ। ਉਸ ਤੋਂ ਬਾਅਦ ਇਹਨਾਂ ਲੋਕਾਂ ਦੀ ਕੋਈ ਮਗਰ ਪੈਰਵਾਈ ਔਰ ਹੈਲਪ ਨਹੀਂ ਕੀਤੀ ਜਾਂਦੀ। ਸਿਰਫ ਉਨੀ ਦੇਰ ਹੀ ਹੁੰਦੀ ਹੈ ਜਿੰਨੀ ਦੇਰ ਹਾਲਾਤ ਖਰਾਬ ਨੇ, ਉਨੀ ਦੇਰ ਹੀ ਬਾਰਡਰ ਲੋਕਾਂ ਦੀ ਹਿਫਾਜ਼ਤ ਕੀਤੀ ਹੈ। ਉਸ ਤੋਂ ਬਾਅਦ ਵੀ ਚਾਹੀਦਾ ਵੀ ਇਹਨਾਂ ਦੇ ਕੋਈ ਨਾ ਕੋਈ ਪੱਕਾ ਇੰਤਜ਼ਾਮ ਕੀਤਾ ਜਾਵੇ, ਲੜਾਈ ਦਾ ਔਰ ਪਾਣੀ ਦਾ ਵੀ।
ਤਾਂ ਸਾਡੇ ਨਾਲ ਇੱਕ ਨੌਜਵਾਨ ਮੌਜੂਦ ਹੈ। ਭਾਜੀ, ਕਿੱਦਾਂ ਦੇਖਦੇ ਹੋ ਹਨਾ, ਕਿਉਂਕਿ ਤੁਹਾਡੀ ਉਮਰ ਜਵਾਨੀ ਵਾਲੀ ਹੈਗੀ ਆ, ਫਿਊਚਰ ਵੀ ਤੁਸੀਂ ਆਪਣਾ ਬਣਾਉਣਾ ਹੈਗਾ, ਹੁਣ ਜੰਗ ਦਾ ਮਾਹੌਲ ਬਣਿਆ ਹੈਗਾ ਦੋਨਾਂ ਦੇਸ਼ਾਂ ਦੇ ਵਿੱਚ, ਪਾਕਿਸਤਾਨ ਦਾ ਤੇ ਭਾਰਤ ਦਾ, ਕੀ ਜੰਗ ਲੱਗਣੀ ਚਾਹੀਦੀ ਕਿ ਨਹੀਂ ਲੱਗਣੀ ਚਾਹੀਦੀ?
ਬਿਲਕੁਲ ਨਹੀਂ ਲੱਗਣੀ ਚਾਹੀਦੀ ਜੀ।
ਹੂੰ
ਇਸ ਦੇ ਵਿੱਚ ਨੁਕਸਾਨ ਬਹੁਤ ਜ਼ਿਆਦਾ ਜੀ।
ਹੂੰ
ਸਾਨੂੰ ਤਾਂ, ਅਸੀਂ ਤਾਂ ਬਾਰਡਰ ਦੇ ਪਿੰਡਾਂ ਦੇ ਨੇੜੇ ਬੈਠੇ ਹਾਂ, ਸਾਨੂੰ ਤਾਂ ਕਦੀ ਪਾਣੀ ਦੀ ਮਾਰ ਪੈ ਗਈ, ਜਿੰਨੀ ਕੁ ਫਸਲ ਹੁੰਦੀ ਹੈ ਕਦੀ ਪਾਣੀ ਨਾਲ ਡੁੱਬ ਗਈ।
ਹੂੰ
ਜੇ ਕਣਕ ਹੁੰਦੀ ਹੈ, ਇੱਕ ਸਾਨੂੰ ਕਣਕ ਤੇ ਹੀ ਆਸ ਹੁੰਦੀ ਹੈ, ਕਣਕ ਵੀ ਹੁਣ ਕਿੰਨੀ ਕੁ, ਪਹਿਲਾਂ ਤਾਂ ਆੜ੍ਹਤੀ ਦਾ ਦੇਣਾ ਹੁੰਦਾ ਸਾਰਾ ਕੁਝ ਦੇਣਾ, ਜੇ ਰੋਟੀ ਜੋਗਾ ਬਚਦਾ, ਇੱਕ ਰੋਟੀ ਲਈ ਵੀ ਨਹੀਂ ਅਸੀਂ ਇੱਥੇ ਰਹਿ ਸਕਦੇ ਤੇ ਸਾਡਾ ਤਾਂ ਬੜਾ ਜ਼ਿਆਦਾ, ਇਹ ਲੱਗਣੀ ਕਦੀ ਵੀ ਨਹੀਂ ਲੱਗਣੀ ਚਾਹੀਦੀ ਜੰਗ ਤਾਂ।
ਹੂੰ ਜੇ ਜੰਗ ਲੱਗਦੀ ਹੈ ਫਿਰ ਕੀ ਕਰੋਗੇ ਤੁਸੀਂ?
ਜੰਗ ਲੱਗਦੀ ਹੈ ਫਿਰ ਇਹੀ ਹੈ, ਜਿੰਨੀ ਕੁ ਸੇਵਿੰਗ ਹੈ, ਆਟਾ ਪਾਣੀ ਜਿੰਨਾ ਕੁ ਹੈ ਉਹਨਾਂ ਕੁ ਖਾ ਕੇ ਆਪਣਾ ਗੁਜ਼ਾਰਾ ਕਰ ਲਾਂਗੇ।
ਹੂੰ
ਬਸ ਇਸ ਤੋਂ ਬਾਅਦ ਤਾਂ ਸਾਡੇ ਤੋਂ ਕੋਈ ਸਹਾਇਤਾ ਜ਼ਿਆਦਾ ਹੈ ਨਹੀਂ।
ਪਾਕਿਸਤਾਨ ਦਾ ਬਾਰਡਰ ਇੱਥੋਂ ਕਿੰਨੀ ਦੂਰ ਆ?
1.5 ਤੋਂ 2 ਕਿਲੋਮੀਟਰ ਹੈ ਜੀ।
1.5 ਤੋਂ 2 ਕਿਲੋਮੀਟਰ ਦੂਰ ਹੈ।
ਹਾਂਜੀ।
ਤੇ ਦਰਿਆ ਕਿੰਨੀ ਦੂਰ ਹੈ ਇੱਥੋਂ?
ਦਰਿਆ ਤਾਂ ਅੱਧਾ ਕਿਲੋਮੀਟਰ ਤੇ ਹੈ ਜੀ।
ਤਾਂ ਬਿਲਕੁਲ ਇਹ ਸਰਹੱਦੀ ਪਿੰਡਾਂ ਦੇ ਲੋਕ ਨੇ ਜਿਨ੍ਹਾਂ ਨੇ ਆਪਣੇ ਪਿੰਡੇ ਤੇ ਸੰਤਾਪ ਹੰਢਾਇਆ। ਤਸਵੀਰਾਂ ਤੁਹਾਨੂੰ ਦਿਖਾਉਣੇ ਆ। ਹੁਣ ਵੀ ਜਿਹੜੇ ਲੋਕ ਆ ਉਹ ਆਪਣਾ ਸਮਾਨ ਲੈ ਕੇ ਸੁਰੱਖਿਅਤ ਜਗ੍ਹਾ ਦੇ ਉੱਪਰ ਜਾ ਰਹੇ ਨੇ। ਇੱਧਰ ਵੀ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਸਰਹੱਦੀ ਪਿੰਡਾਂ ਦੇ ਲੋਕ ਨੇ, ਦਰਿਆਓ ਪਾਰ ਲੋਕ ਨੇ, ਜਿਨ੍ਹਾਂ ਨੂੰ ਮਨਾਂ ਦੇ ਵਿੱਚ ਖਦਸ਼ਾ ਬਣਿਆ ਹੋਇਆ, ਡਰ ਇੱਕ ਪੈਦਾ ਹੋ ਚੁੱਕਾ ਹੈ ਕਿ ਜੰਗ ਲੱਗਣ ਵਾਲੀ ਹੈ। ਬੇਸ਼ੱਕ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਇਹ ਗੱਲ ਕਹੀ ਜਾ ਰਹੀ ਹੈ ਕਿ ਜਿਹੜਾ ਮਾਹੌਲ ਬਿਲਕੁਲ ਠੀਕ ਹੈ, ਜੰਗ ਜਿਹੜੀ ਆ ਉਹ ਕਦੋਂ ਲੱਗਦੀ ਕਦੋਂ ਨਹੀਂ ਲੱਗਦੀ, ਪਰ ਆਪਣੇ ਮਨਾਂ ਨੂੰ ਕਾਇਮ ਰੱਖੋ, ਆਪਣੇ ਮਨਾਂ ਵਿੱਚ ਕਿਸੇ ਤਰ੍ਹਾਂ ਦਾ ਡਰ ਨਾ ਬਣਾਓ। ਬੇਸ਼ੱਕ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਇਹ ਵੀ ਗੱਲ ਕਹੀ ਜਾ ਰਹੀ ਹੈ ਕਿ ਲੋੜੀਂਦਾ ਸਮਾਨ, ਲੋੜੀਂਦੀਆਂ ਵਸਤੂਆਂ ਜਿਹੜੀਆਂ ਹੈਗੀਆਂ ਆਪਣੇ ਘਰਾਂ ਦੇ ਵਿੱਚ ਤੁਸੀਂ ਲਿਆ ਕੇ ਰੱਖ ਸਕਦੇ ਹੋ, ਪਰ ਇਹ ਸਰਹੱਦੀ ਪਿੰਡਾਂ ਦੇ ਲੋਕ ਜਿਹੜੇ ਹੁਣ ਆਪਣਾ ਸਮਾਨ ਲੈ ਕੇ ਕਿਸੇ ਜਗ੍ਹਾ ਤੇ ਜਾ ਰਹੇ ਆ, ਅੱਗੇ ਥਾਂ ਟਿਕਾਣਾ ਮਿਲਦਾ ਨਹੀਂ ਮਿਲਦਾ, ਪਰ ਇਹ ਲੋਕ ਜਾਣਗੇ ਕਿੱਥੇ? ਇੱਕ ਬੜਾ ਵੱਡਾ ਸਵਾਲ ਹੈ, ਬੜਾ ਵੱਡਾ ਸਵਾਲ ਹੈ, ਕਿਉਂਕਿ ਇਹਨਾਂ ਪਿੰਡਾਂ ਦੇ ਲੋਕਾਂ ਨੂੰ ਕਦੇ ਹੜ੍ਹਾਂ ਦੀ ਮਾਰ ਪੈਂਦੀ ਆ ਤੇ ਕਦੇ ਜੰਗਾਂ ਦੀ ਮਾਰ ਪੈਂਦੀ ਹੈ। 1971 ਦੀ ਜੰਗ ਹੋ ਗਈ, 65 ਦੀ ਜੰਗ ਹੋ ਗਈ, ਉਸ ਤੋਂ ਬਾਅਦ 1999 ਦੇ ਵਿੱਚ ਜਦੋਂ ਕਾਰਗਿਲ ਦਾ ਯੁੱਧ ਲੱਗਿਆ, ਉਸ ਟਾਈਮ ਇਹਨਾਂ ਪਿੰਡਾਂ ਦੇ ਵਿੱਚ ਪੂਰੀ ਆਰਮੀ ਬੈਠ ਗਈ ਸੀਗੀ। ਇਹਨਾਂ ਪਿੰਡਾਂ ਦੇ ਵਿੱਚ ਮਾਈਨਾਂ ਵਗੈਰਾ ਵਿਛਾ ਦਿੱਤੀਆਂ ਗਈਆਂ ਸੀਗੀਆਂ ਔਰ ਉਸ ਤੋਂ ਬਾਅਦ 2016 ਦੀ ਜਿਹੜੀ ਸਰਜੀਕਲ ਸਟ੍ਰਾਈਕ ਸੀਗੀ, ਉਸ ਦੇ ਵਿੱਚ ਵੀ ਇਹ ਪਿੰਡ ਜਿਹੜੇ ਆ ਉਹ ਖਾਲੀ ਹੋ ਗਏ ਸਨ। ਕਿੱਦਾਂ ਲੱਗਦਾ ਬਾਪੂ ਜੀ, ਤੁਸੀਂ ਤਾਂ ਉਮਰ ਵੇਖੀ ਆ, ਕਿਉਂਕਿ ਇਹਨਾਂ ਪਿੰਡਾਂ ਨੂੰ ਕਿੰਨੀ ਕੁ ਮਾਰ ਪੈਂਦੀ ਆ ਰਹੀ ਹੈ?
ਬਹੁਤ ਜ਼ਿਆਦਾ ਮਾਰ ਪੈਂਦੀ ਇਹਨਾਂ ਪਿੰਡਾਂ ਨੂੰ। ਜਦੋਂ ਪੈਂਦੀ ਇਹਨਾਂ ਪਿੰਡਾਂ ਦੀ ਮਾਰ ਆ ਕੇ ਪੈਂਦੀ ਹੈ। ਨੁਕਸਾਨ ਬਹੁਤ ਜ਼ਿਆਦਾ ਇਹਨਾਂ ਪਿੰਡਾਂ ਨਾਲ ਹੁੰਦਾ ਹੈ। ਕੋਈ ਉੱਠ ਕੇ ਅਗਾਂਹ ਗਿਆ, ਕੋਈ ਸਮਾਨ ਟੁੱਟ ਗਿਆ, ਕੋਈ ਭੱਜ ਗਿਆ, ਕੋਈ ਲੁਟੇਰੇ ਲੈ ਗਿਆ, ਕੋਈ ਕੋਈ ਹੋ ਗਿਆ। ਤਾਂ ਆਪਾਂ ਤੇ ਇਹਨਾਂ ਕੋ ਅੱਗੇ ਵੇਖਿਆ ਹੈ।
ਔਰ ਲੈਣਾ ਦੇਣਾ ਵੀ ਹਲ ਔਰ ਜੋ ਪਬਲਿਕ ਦਾ ਲੈਣ ਦੇਣ ਬਾਜ਼ਾਰਾਂ 'ਚ ਕਿਸੇ ਨਾਲ ਲੈਣ ਦੇਣ, ਉਹ ਸਾਰਾ ਹੀ ਖਤਮ ਹੋ ਜਾਂਦਾ।
ਹਾਂ।
ਜਿਨ੍ਹਾਂ ਦਾ ਧਮਾਤੜ ਗਰੀਬਾਂ ਲੋਕਾਂ ਦਾ ਰੁਜ਼ਗਾਰ ਚੱਲਦਾ, ਲੈਣ ਦੇਣ ਤੇ ਹੀ ਚੱਲਦਾ ਹੈ, ਸਬਜ਼ੀ ਦਾ, ਫਸਲ ਦਾ, ਜੋ ਤੂੜੀ ਦਾ, ਮਾਲ ਡੰਗਰ ਦਾ, ਕੋਈ ਦੁੱਧ ਵੇਚ ਕੇ ਗੁਜ਼ਾਰਾ ਕਰਦਾ, ਕੋਈ ਪਸ਼ੂ ਵੇਚ ਕੇ ਗੁਜ਼ਾਰਾ ਕਰਦਾ, ਉਹਨਾਂ ਸਾਰੇ ਕਾਰੋਬਾਰ ਹੀ ਠੱਪ ਹੋ ਜਾਂਦੇ ਨੇ ਔਰ ਉਹ ਜੇ ਬਹੁਤ ਔਖੀ ਜ਼ਿੰਦਗੀ ਜੀਣ ਨੂੰ ਮਜਬੂਰ ਹੋ ਜਾਂਦੇ ਨੇ ਜੀ।
ਤਾਂ ਬਿਲਕੁਲ ਜੰਗ ਜਿਹੜੀ ਆ ਉਹ ਮਾੜੀ ਆ, ਜੰਗ ਨਹੀਂ ਲੱਗਣੀ ਚਾਹੀਦੀ। ਇਹ ਸਰਹੱਦੀ ਪਿੰਡਾਂ ਦੇ ਲੋਕ ਨੇ ਜਿਹੜੇ ਇਹ ਕਹਿ ਰਹੇ ਨੇ, ਕਿਉਂਕਿ ਜੰਗ ਲੱਗਦੀ ਆ ਤਾਂ ਬੜਾ ਵੱਡਾ ਨੁਕਸਾਨ ਹੁੰਦਾ। 1971 ਦੀ ਜਿਹੜੀ ਜੰਗ ਆ, ਲੋਕ 20-20 ਸਾਲ ਜਿਹੜੇ ਆ, ਦੇਸ਼ 20-20 ਸਾਲ ਪਿੱਛੇ ਆ ਗਿਆ ਸੀਗਾ ਔਰ ਹੁਣ ਮੁੜ ਜਿਹੜਾ ਉਹ ਪਾਕਿਸਤਾਨ ਦੇ ਨਾਲ ਜੰਗ ਦਾ ਮਾਹੌਲ ਬਣਿਆ ਹੋਇਆ ਔਰ ਲੋਕਾਂ ਦੇ ਮਨਾਂ ਦੇ ਵਿੱਚ ਵੀ ਡਰ ਹੈਗਾ। ਸਰਹੱਦੀ ਪਿੰਡਾਂ ਦੇ ਲੋਕ ਉੱਠ ਕੇ ਸੁਰੱਖਿਅਤ ਜਗ੍ਹਾ ਤੇ ਜਾ ਰਹੇ ਆ, ਪਰ ਲੋਕ ਇਹੀ ਕਹਿ ਰਹੇ ਆ ਕਿ ਜੰਗ ਨਹੀਂ ਲੱਗਣੀ ਚਾਹੀਦੀ। ਕੈਮਰਾ ਪਰਸਨ ਨਾਲ ਮਲਕੀਤ ਸਿੰਘ, Rozana Spokesman, Firozpur.